ਇਸ ਗੱਲ ਨੂੰ ਆਖਦੇ ਨੇ ਵੀ ਜਦੋਂ ਸਾਡੇ ਘਰਾਂ ਦੇ ਵਿੱਚ ਕੋਈ ਖੁਸ਼ੀ ਦਾ ਪ੍ਰੋਗਰਾਮ ਹੋਵੇ ਜਾਂ ਵਿਆਹ ਹੋਵੇ ਤੇ ਜਾਂ ਪੁੱਤਰ ਦੀ ਬਰਾਤ ਚੜ੍ਹੇ ਜਾਂ ਕਹੀਏ ਵੀ ਜਨਮ ਦਿਨ ਮਨਾਇਆ, ਤੇ ਉਸ ਸਮੇਂ ਇਸ ਗੱਲ ਦਾ ਚੇਤਾ ਰੱਖੀਏ ਕਿ ਗੁਰੂ ਸਾਹਿਬ ਜੀ ਆਪ ਜੀ ਨੇ ਆਪਣੇ ਪੁੱਤਰ ਵਾਰੇ ਤਾਂ ਅਸੀਂ ਆਪਣੇ ਪੁੱਤਰਾਂ ਦਾ, ਬੱਚਿਆਂ ਦਾ ਜਨਮ ਦਿਨ ਮਨਾ ਰਹੇ ਹਾਂ। ਤੁਸੀਂ ਆਪਣੇ ਪਰਿਵਾਰ ਨੂੰ ਵਾਰਿਆ ਤਾਂ ਅਸੀਂ ਆਪਣੇ ਪੁੱਤਰ ਦੀ ਬਰਾਤ ਚੜ੍ਹਨ ਲੱਗੇ ਹਾਂ। ਤੁਸੀਂ ਇਹ ਸਾਰਾ ਕੁਝ ਕੁਰਬਾਨੀਆਂ ਕੀਤੀਆਂ ਤੇ ਤਾਂ ਅਸੀਂ ਇਹ ਸੁੱਖ ਹੰਢਾ ਰਹੇ ਹਾਂ। ਤੁਸੀਂ ਆਨੰਦਾਂ ਦੀ ਪੁਰੀ ਨੂੰ, ਉਹਨਾਂ ਮਹਿਲਾਂ ਨੂੰ ਛੱਡਿਆ ਸੀ ਸਾਡੇ ਲਈ, ਸੱਚ ਦੇ ਲਈ, ਧਰਮ ਦੇ ਲਈ, ਸਮਾਜ ਦੇ ਭਲੇ ਦੇ ਲਈ, ਜਿਸ ਕਰਕੇ ਇਹ ਸਾਰਾ ਕੁਝ ਸਾਡੇ ਕੋਲ ਹੈ। ਗੁਰੂ ਸਾਹਿਬ ਜੀ ਦੀ ਉਸ ਵਿਚਾਰਧਾਰਾ ਨੂੰ, ਉਹਨਾਂ ਕੁਰਬਾਨੀਆਂ ਨੂੰ, ਉਹਨਾਂ ਸ਼ਹੀਦੀਆਂ ਨੂੰ ਅਸੀਂ ਯਾਦ ਕਰਦੇ ਹਾਂ ਤੇ ਇਸ ਭਾਵਨਾ ਨੂੰ ਮੁੱਖ ਰੱਖ ਕੇ ਇਹ ਵਿਚਾਰਾਂ ਹੁੰਦੀਆਂ। ਵੱਧ ਤੋਂ ਵੱਧ ਬਾਣੀ ਪੜ੍ਹਨੀ ਤੇ ਬੜੇ ਹੀ ਪ੍ਰੇਮ ਸਲੀਕੇ ਦੇ ਨਾਲ ਰਹਿਣ ਦਾ ਯਤਨ ਕਰਨਾ। ਇਹ ਗੱਲ ਐਸਾ ਨਾ ਸਮਝਣਾ ਕਿ ਮੈਂ ਬੜੀ ਕਮਾਉਣਾ ਤੇ ਸਾਰੀ ਸੰਗਤ ਲਈ ਕਹੀ ਹੈ, ਇਹ ਸਾਂਝੀ ਗੱਲ ਹੈ, ਮੇਰੇ ਤੇ ਵੀ ਵਿੱਚ ਹੀ ਲਾਗੂ ਹੋਣੀ। ਹਾਂ, ਜੇ ਕੋਈ ਫਿਰ ਵੀ ਇਸ ਤਰ੍ਹਾਂ ਦੀ ਵਿਚਾਰ ਰੱਖਦਾ ਕਿ ਨਹੀਂ ਮੰਨਦੇ ਤੇ ਫਿਰ ਉਹਦੀ ਗੱਲ ਵੱਖਰੀ ਹੈ। ਆਪਾਂ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੋ ਗੱਲ, ਜੋ ਵਿਚਾਰ ਕਰਦੇ ਹਾਂ, ਇਹ ਫਰਜ਼ ਬਣਦਾ ਹੈ। ਤੇ ਬਹੁਤ ਸਾਰੀਆਂ ਸੰਗਤਾਂ ਵੱਲੋਂ ਵਾਰ-ਵਾਰ ਇਸ ਸੁਝਾਅ ਦਿੱਤੇ ਜਾਂਦੇ ਕਿ ਭਾਈ ਸਾਹਿਬ ਜੀ, ਜਿਹੜੀ ਸਹੀ ਗੱਲ ਹੁੰਦੀ ਵਿਚਾਰ ਵਾਲੀ, ਗੁਰਮਤ ਵਾਲੀ, ਉਹ ਜ਼ਰੂਰ ਬੋਲਿਆ ਕਰੋ। ਤੇ ਮੈਂ ਕਈ ਵਾਰੀ ਸੰਕੋਚ ਕਰਦਾ ਹੁੰਦਾ ਕਿ ਮੇਰਾ ਆਪਣਾ ਜੀਵਨ ਤੇ ਕੋਈ ਇੰਨਾ ਚੰਗਾ ਹੈ ਨਹੀਂ, ਅਸੀਂ ਆਪ ਤੇ ਗੱਲਾਂ ਮੰਨਦੇ ਨਹੀਂ, ਤੇ ਸੰਗਤ ਨੂੰ ਅਸੀਂ ਕੀ ਆਖਣਾ, ਸੰਗਤ ਨੂੰ ਅਸੀਂ ਕਿਸ ਤਰ੍ਹਾਂ ਕਹਿ ਦਈਏ। ਪਰ ਫਿਰ ਵੀ ਵਿਚਾਰ ਹੁੰਦੀ ਕਿ ਨਹੀਂ, ਜੋ ਸਿੱਖੀ ਦੀ ਗੱਲ ਹੈ ਵੀ ਡਿਊਟੀ ਜਿਹੜੀ ਫਰਜ਼ ਹੈ ਇੱਕ ਪ੍ਰਚਾਰਕ ਦਾ, ਉਸ ਨਾਤੇ ਆਪਾਂ ਇਹ ਸਾਂਝੀ ਗੱਲ ਕਰਦੇ ਹਾਂ, ਮਤਾਂ ਕੋਈ ਐਸਾ ਸਮਝੇ ਕਿ ਕੇਵਲ ਸਾਨੂੰ ਆਖਿਆ ਜਾਂ ਕਿਸੇ ਹੋਰ ਤਰ੍ਹਾਂ ਦੀ ਵਿਚਾਰ ਦੇ ਨਾਲ ਆਪਾਂ ਜੁੜੀਏ। ਗੁਰੂ ਸਾਹਿਬ ਕਿਰਪਾ ਕਰਨ। ਇਹ ਕੋਸ਼ਿਸ਼, ਇਹ ਯਤਨ ਹੀ ਹੈ ਕਿ ਅਸੀਂ ਜਿੰਨਾ ਕੁ ਧਰਮ ਹੋ ਸਕੇ ਉਨਾ ਕੁ ਤੇ ਕਮਾਉਣਾ ਹੀ ਹੈ ਨਾ। ਇਸ ਤਰ੍ਹਾਂ ਵੀ ਨਹੀਂ ਕਿ ਕੋਈ ਇੱਕ ਦਿਨ 'ਚ ਬ੍ਰਹਮ ਗਿਆਨੀ ਬਣ ਜਾਏ, ਪਰ ਆਪਣੇ ਵੱਲੋਂ ਯਤਨ ਹੋਣਾ ਤੇ ਜੋ ਸਾਡੇ ਫਰਜ਼ ਨੇ ਉਹਨਾਂ ਨੂੰ ਅਸੀਂ ਜ਼ਰੂਰ ਚੇਤੇ ਰੱਖਣਾ। ਗੁਰੂ ਸਾਹਿਬ ਕਿਰਪਾ ਕਰਨ। ਇਹ ਜਿੰਨੀਆਂ ਸ਼ਹਾਦਤਾਂ ਹੋਈਆਂ, ਇਹਦੇ ਵਿੱਚ ਉਹ ਇਤਿਹਾਸ ਦੀਆਂ ਵਿਚਾਰਾਂ ਵੱਖ-ਵੱਖ ਵਿਦਵਾਨਾਂ ਤੋਂ ਆਪ ਜੀ ਨੇ ਸੁਣੀਆਂ ਹੋਣਗੀਆਂ, ਸੁਣਦੇ ਹੋ, ਪਰ ਇਹਦੇ ਵਿੱਚੋਂ ਇੱਕ ਨੁਕਤਾ ਜੋ ਅੱਜ ਆਪਾਂ ਸਾਂਝਾ ਕੀਤਾ ਕਿ ਸਤਿਗੁਰੂ ਜੀ, ਉਹਨਾਂ ਦੇ ਸਾਹਿਬਜ਼ਾਦੇ ਅਤੇ ਬਾਕੀ ਸਿੰਘ ਬਹੁਤ ਲੰਮੇ ਸਮੇਂ ਤੋਂ ਭੁੱਖੇ ਪਿਆਸੇ, ਉਹ ਇਹਨਾਂ ਸਾਰੀਆਂ ਮੁਸ਼ਕਲਾਂ ਮੁਸ਼ਕਲਾਂ ਦੇ ਨਾਲ ਜੂਝਦੇ ਹੋਏ ਵੀ ਕਦੇ ਆਤਮ ਸਮਰਪਣ ਨਹੀਂ ਕਰਦੇ, ਸਮਝੌਤਾ ਨਹੀਂ ਕਰਦੇ, ਜ਼ੁਲਮ ਦੇ ਅੱਗੇ ਉਹ ਸਿਰ ਨਹੀਂ ਝੁਕਾਉਂਦੇ, ਚਾਹੇ ਉਹ ਸੂਬੇ ਦੀ ਕਚਹਿਰੀ ਦੇ ਵਿੱਚ ਦੋ ਛੋਟੇ ਸਾਹਿਬਜ਼ਾਦੇ ਨੇ, ਨਾਲ ਉਹਨਾਂ ਦੇ ਕੋਈ ਵੀ ਨਹੀਂ ਹੈ।
ਮਾਤਾ ਜੀ ਨੂੰ ਵੀ ਅਲੱਗ ਰੱਖਿਆ ਗਿਆ ਕਿ ਬਜ਼ੁਰਗ ਵੱਡਾ ਨਾਲ ਹੋਵੇ ਤੇ ਸ਼ਾਇਦ ਹੌਸਲਾ ਵੱਧ ਜਾਏ, ਇਕੱਲਿਆਂ ਨੂੰ ਲੈ ਕੇ ਆਓ, ਮਾਤਾ ਜੀ ਨੂੰ ਉੱਥੇ ਹੀ ਕੈਦ ਰੱਖੋ, ਇਕੱਲੇ ਵੱਖਰੇ ਕਰ ਦਿਓ। ਉੱਥੇ ਜਾ ਕੇ ਕੁਝ ਐਸਾ ਵੀ ਕਹੋ ਕਿ ਤੁਹਾਡੇ ਪੋਤਿਆਂ ਨੇ ਤੇ ਗੱਲ ਮੰਨ ਲਈ ਹੈ, ਸਿਰ ਝੁਕਾ ਦਿੱਤਾ ਹੈ, ਤੁਸੀਂ ਵੀ ਮੰਨ ਜਾਓ। ਇਹ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਦੁਸ਼ਮਣ ਨੇ ਕਿ ਕਿਸੇ ਵੀ ਤਰ੍ਹਾਂ ਅਸੀਂ ਉਲਝਾ ਲਈਏ, ਕਿਸੇ ਵੀ ਤਰ੍ਹਾਂ ਅਸੀਂ ਇਹਨਾਂ ਨੂੰ ਸਰਦੀ ਦੇ ਮੌਸਮ ਦੇ ਵਿੱਚ ਸਤਾਈਏ, ਭੁੱਖੇ ਪਿਆਸੇ ਰੱਖੀਏ ਤਾਂ ਜੋ ਮੰਨ ਜਾਣ, ਪਰ ਉਹ ਨਹੀਂ ਡੋਲਦੇ। ਅਕਾਲ ਪੁਰਖ ਦੀ ਬਖਸ਼ਿਸ਼ ਕਿਰਪਾ ਦੇ ਪਾਤਰ ਅਸੀਂ ਵੀ ਬਣ ਸਕਦੇ ਹਾਂ। ਜੋ ਵਿਚਾਰ ਆਪਾਂ ਆਰੰਭ ਵਿੱਚ ਕੀਤੀ, ਜੇ ਮਨੁੱਖ ਬਾਣੀ ਨੂੰ ਪੜ੍ਹੇ, ਕਮਾਵੇ ਤੇ ਭਰੋਸਾ ਗੁਰੂ ਤੇ ਤੇ ਅਕਾਲ ਪੁਰਖ ਤੇ ਰੱਖੇ, ਹਜ਼ੂਰ ਕਿਰਪਾ ਕਰਨ। ਇੰਨੀਆਂ ਵਿਚਾਰਾਂ ਪ੍ਰਵਾਨ ਕਰੋ। ਰਹਿੰਦੀਆਂ ਵਿਚਾਰਾਂ ਇਸੇ ਤਰ੍ਹਾਂ ਆਉਣ ਵਾਲੇ ਦੀਵਾਨਾਂ ਵਿੱਚ ਵੀ ਆਪਾਂ ਸਾਂਝੀਆਂ ਕਰਾਂਗੇ। ਭੁੱਲਾਂ ਦੀ ਖਿਮਾ, ਗੁਰੂ ਬਖਸ਼ੀ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।